ਨਹੀਂ, ਜਦੋਂ ਦੇਖਦੇ ਹਾਂ ਵੀ ਕੋਈ ਫਾਇਦਾ ਤਾਂ ਹੈ ਨਹੀਂ ਹੈ ਨਾ ਜੀ, ਪ੍ਰੈਕਟਿਸ ਕਰਦੇ ਹਾਂ, ਮਿਹਨਤ ਕਰਦੇ ਹਾਂ, ਉਦੋਂ ਮਨ ਦੁਖੀ ਹੁੰਦਾ ਜੀ। ਤੇ ਜੀ ਮੈਂ ਮੈਡਲ ਵੀ ਆਉਂਦੇ ਆ, ਪਰ ਕੋਈ ਨੌਕਰੀ ਦਾ ਕੋਈ ਦਿਖ ਨਹੀਂ ਰਿਹਾ ਜੀ ਕੁਛ ਵੀ।
ਲੱਗਦਾ ਨਹੀਂ ਜਦੋਂ ਮੈਡਲ ਮਿਲ ਜਾਂਦੇ ਆ, ਠੀਕ ਹੈ, ਹੌਸਲਾ ਜਿਹੜਾ ਟੁੱਟ ਜਾਂਦਾ ਨਾ ਵੀ ਫਾਇਦਾ ਨਹੀਂ ਹੋ ਰਿਹਾ ਕੁਛ, ਕਿੱਥੇ ਕਿੱਥੇ ਮਨ ਤਾਂ ਦੁ- ਦੁਖੀ ਹੁੰਦਾ ਹੋਊਗਾ।
ਹਾਂਜੀ ਹਾਂ ਹਾਂਜੀ, ਬਹੁਤ ਜ਼ਿਆਦਾ ਦੁਖੀ ਹੁੰਦਾ ਜੀ, ਕੋਈ ਹੌ ਹੌਸਲਾ ਦੇਣ ਵਾਲਾ ਨਹੀਂ।
ਕੀ ਕਹਿਣਾ ਚਾਹੋਗੇ, ਇੰਨੇ ਮੈਡਲ ਮਿਲੇ ਆ, ਠੀਕ ਹੈ, ਕੀ ਉਮੀਦ ਕਰਦੇ ਹੋ ਸਰਕਾਰ ਤੋਂ?
ਜੋਬ ਦੀ ਉਮੀਦ ਕਰਦੇ ਹਾਂ ਜੀ, ਪਰ ਹਜੇ ਤੱਕ ਕੋਈ ਉਹ ਨਹੀਂ ਮਿਲਿਆ ਨਹੀਂ। ਪੇਪਰ ਵੀ ਕਲੀਅਰ ਨੇ ਜੀ ਮੇਰੇ, ਫਾਇਰਮੈਨ ਦਾ, C S I S F ਦਾ ਅਤੇ ਸੀ ਆਰ ਪੀ ਐਫ ਦਾ। ਉਹ ਇੱਕ ਭਰਤੀ ਕੈਂਸਲ ਹੋ ਗਈ ਜੀ, ਅਤੇ ਫਾਇਰਮੈਨ ਦੇ ਵਿੱਚ ਕੁੜੀਆਂ ਦਾ ਅਤੇ ਮੁੰਡਿਆਂ ਦਾ ਵੇ weight ਬਰੋਬਰ ਸੀਗਾ, ਸੱਠ ਕਿਲੋ ਚੱਕਣਾ ਸੀ ਕੁੜੀਆਂ ਨੇ, ਇੰਨਾ weight ਚੱਕਿਆ ਨਹੀਂ ਗਿਆ ਜੀ, ਉਹ ਟਰਾਇਲ 'ਚ ਰਹਿ ਗਈ ਸੀ।
ਜੋਤੀ, ਅਹ ਖੇਡਿਆ ਕੀ ਹੈ ਪੁੱਤ, ਕਿਹੜੀਆਂ ਕਿਹੜੀਆਂ ਗੇਮਾਂ ਖੇਡਦੇ ਹੋ?
ਕਬੱਡੀ ਅਤੇ ਕਰਾਟੇ ਜੀ।
ਕਿੰਨਾ ਕੁ ਟਾਈਮ ਹੋ ਗਿਆ ਖੇਡਦੇ ਨੂੰ ਤੁਹਾਨੂੰ?
ਚਾਰ ਸਾਲ ਜੀ, ਚਾਰ ਸਾਲ ਤੋਂ ਜ਼ਿਆਦਾ ਹੀ ਹੋ ਗਏ।
ਕਿੱਥੇ ਕਿੱਥੇ ਖੇਡ ਚੁੱਕੇ?
ਅਸੀਂ ਨੈਸ਼ਨਲ ਤੱਕ ਖੇਡ ਚੁੱਕੇ ਹਾਂ ਜੀ।
ਜਿਵੇਂ ਇੰਨੇ ਤੁਸੀਂ ਜਿੱਤ ਕੇ ਨਾ ਟਰਾਫੀਆਂ ਟਰੋਫੀਆਂ ਹਨਾ, ਕਦੇ ਮਨ ਨਹੀਂ ਦੁਖੀ ਹੁੰਦਾ ਵੀ ਇੰਨਾ
ਜਿਹੜੇ ਪੁੱਤ
ਹੁਣ ਹਾਂਜੀ, ਹੁੰਦਾ ਜੀ, ਜਦੋਂ ਦੇਖਦੇ ਹਾਂ ਵੀ ਕੋਈ ਫਾਇਦਾ ਤਾਂ ਹੈ ਨਹੀਂ ਹੈ ਨਾ ਜੀ, ਪ੍ਰੈਕਟਿਸ ਕਰਦੇ ਹਾਂ, ਮਿਹਨਤ ਕਰਦੇ ਹਾਂ, ਉਦੋਂ ਮਨ ਦੁਖੀ ਹੁੰਦਾ ਜੀ।
ਜਿੱਤੇ? ਕੋਈ ਸਾਥ ਨਹੀਂ ਲੈਂਦਾ ਕੋਈ ਤੁਹਾਡੇ ਹਨਾ, ਪਿੰਡ ਦੇ ਹੀ ਲਾ ਲਓ ਆਪਾਂ ਵੀ ਹੌਸਲਾ ਦੇ?
ਨਹੀਂ ਸਰ, ਕੋਈ ਨਹੀਂ, ਬਸ ਹੈਪੀ ਸਰ ਅਤੇ ਡੈਡੀ ਪ੍ਰੈਕਟਿਸ ਕਰਵਾਉਂਦੇ ਨੇ, ਉਹੀ ਨੇ ਸਾਡੇ ਨਾਲ ਜੀ।
ਜਦ ਆਪਾਂ ਗੱਲ ਕਰ ਲਈਏ, ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਠੀਕ ਹੈ, ਵੀ ਬੱਚਿਆਂ ਨੂੰ ਖੇਡਾਂ ਬਣਾਊਗਾ, ਅਸੀਂ ਉਹਨਾਂ ਨੂੰ ਇਨਾ- ਇਨਾਮ ਦੇਵਾਂਗੇ, ਨੌਕਰੀਆਂ ਦੇਵਾਂਗੇ, ਪਰ ਕੀ ਗੱਲ ਹੈ, ਤੁਸੀਂ ਖੇਡਦੇ ਨਹੀਂ ਵਧੀਆ?
ਵਧੀਆ ਖੇਡਦੇ ਹਾਂ ਜੀ, ਮੈ ਮੈਡਲ ਵੀ ਆਉਂਦੇ ਆ, ਪਰ ਕੋਈ ਨੌਕਰੀ ਦਾ ਕੋਈ ਦਿਖ ਨਹੀਂ ਰਿਹਾ ਜੀ ਕੁਛ ਵੀ।
ਲੱਗਦਾ ਨਹੀਂ ਜਦੋਂ ਮੈਡਲ ਮਿਲ ਜਾਂਦੇ ਆ, ਠੀਕ ਹੈ, ਹੌਸਲਾ ਜਿਹੜਾ ਟੁੱਟ ਜਾਂਦਾ ਨਾ ਵੀ ਫਾਇਦਾ ਨਹੀਂ ਹੋ ਰਿਹਾ ਕੁਛ, ਕਿੱਥੇ ਕਿੱਥੇ ਮਨ ਤਾਂ ਦੁ- ਦੁਖੀ ਹੁੰਦਾ ਹੋਊਗਾ।
ਹਾਂਜੀ ਹਾਂ ਹਾਂਜੀ, ਬਹੁਤ ਜ਼ਿਆਦਾ ਦੁਖੀ ਹੁੰਦਾ ਜੀ, ਕੋਈ ਹੌ ਹੌਸਲਾ ਦੇਣ ਵਾਲਾ ਨਹੀਂ।
ਤੇ ਮਿਹਨਤ ਜਾਰੀ ਹੈ ਪੁੱਤ?
ਹਾਂਜੀ, ਮਿਹਨਤ ਜਾਰੀ ਹੈ ਜੀ, ਮਿਹਨਤ ਕਰਦੇ ਹਾਂ ਜੀ।
ਲੱਗਦਾ ਮੁਕਾਮ ਹਾਸਲ ਕਰੋਗੇ?
ਉਮੀਦ ਤਾਂ ਹੈਗੀ ਹੈ ਜੀ, ਹੋਣਾ ਚਾਹੀਦਾ ਹੈ, ਕੁਛ ਮਿਲਣਾ ਚਾਹੀਦਾ ਜੀ। ਜੋਬ ਦੀ ਤਿਆਰੀ ਵੀ ਕਰ ਰਹੇ ਹਾਂ ਜੀ, ਪ੍ਰੈਕਟਿਸ ਵੀ ਕਰ ਰਹੇ ਹਾਂ, ਬਾਕੀ ਦੇਖੋ ਜੀ।
ਦੇਖਣ ਹੌਸਲਾ ਹੈਗਾ ਨਾ ਪੂਰਾ ਫੁੱਲ?
ਹਾਂਜੀ।
ਸੁਪਨਾ ਕੀ ਹੈ ਦੋਨਾਂ ਭੈਣਾਂ ਦਾ ਤੁਹਾਡਾ?
ਹੌਸਲਾ ਨਾ ਹਾਰੋ।
ਮੇਰਾ ਪੰਜਾਬ ਪੁਲਿਸ ਹੈ ਜੀ।
ਤੁਹਾਡਾ?
ਗਵਰਨਮੈਂਟ ਜੋਬ ਕੋਈ ਵੀ।
ਅੱਛਾ।
ਹਾਂਜੀ, ਫੋਨ 'ਚੋਂ ਨਿਕਲਣਾ ਚਾਹੀਦਾ ਅਤੇ ਗਰਾਊਂਡ ਜਾਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ ਜੀ। ਪੜ੍ਹਾਈ ਦੇ ਨਾਲ ਨਾਲ ਖੇਡਾਂ ਨੂੰ ਵੀ ਪਹਿਲ ਦੇਣੀ ਚਾਹੀਦੀ ਹੈ ਜੀ। ਅਤੇ ਬਾਕੀ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੇ ਬੱਚੇ ਖੇਡਦੇ ਆ, ਵਧੀਆ ਖੇਡਦੇ ਆ, ਉਹਨਾਂ ਨੂੰ ਜੋਬ ਵੀ ਪ੍ਰੋਵਾਈਡ ਕੀਤੀ ਜਾਵੇ।